ਨਾਲ ਹੀ ਗੱਲ ਇਹ ਫੇਰ ਫੇਰ ਆਉਂਦੀ ਆ ਵੀ ਬੀਜੇਪੀ ਆ ਝਾੜੂ ਦੀ ਯਾਰੀ ਜੱਗ ਜ਼ਾਹਰ ਹੁੰਦੀ ਆ। ਉਧਰੋਂ ਦੇਖ ਲਓ, ਬੀਜੇਪੀ ਨੇ ਯੂਨੀਵਰਸਿਟੀ ਦਾ ਮੁੱਦਾ ਛੇੜਤਾ। ਉਹ ਦੇਖੋ ਹੁਣ ਪੰਜਾਬ ਦਾ ਸਾਰਾ ਬੱਚਾ ਬੱਚਾ ਉੱਥੇ ਹੋ ਗਿਆ, ਪਰ ਉਹ ਕਰਨ ਨੂੰ ਕਹਿੰਦੇ ਨੇ ਯੂਨੀਵਰਸਿਟੀ ਨੂੰ ਕਬਜ਼ੇ 'ਚ, ਪਰ ਨਹੀਂ, ਪੰਜਾਬ ਦਾ ਨੌਜਵਾਨ ਆ ਜਿਹੜਾ, ਸਿੱਖ ਲੋਕ ਸਾਰੇ ਯੂਨੀਵਰਸਿਟੀ ਨਾਲ ਨੇ। ਪੰਜਾਬ ਦੀ ਸੀਗੀ, ਪੰਜਾਬ ਦੀ ਰਹੂਗੀ। ਮੋਰਚਾ ਚੱਲ ਰਿਹਾ। ਤੇ ਨਾਲ ਮਾੜੀ ਗੱਲ ਹੋਰ ਦੱਸਦਾ ਤੁਹਾਨੂੰ, ਸ਼੍ਰੋਮਣੀ ਕਮੇਟੀ ਨੇ ਅੰਬ ਸਾਹਿਬ ਗੁਰਦੁਆਰੇ ਤੋਂ ਲੰਗਰ ਬੰਦ ਕਰਤਾ। ਫਿਰ ਅਸੀਂ ਇਹਨਾਂ ਦੀ ਵੀ ਯਾਰੀ ਨੂੰ ਕਿਵੇਂ ਨਾ ਮੰਨੀਏ ਵੀ ਹਲੇ ਹੈਗੀ ਇਹਨਾਂ ਦੀ ਯਾਰੀ? ਬਾਦਲਾਂ ਦੇ ਬੀਜੇਪੀ ਦੀ ਯਾਰੀ ਹੈਗੀ ਆ। ਸਿਰਫ ਬਾਦਲ ਬੁੱਧੂ ਬਣਾਉਂਦੇ ਫਿਰਦੇ ਨੇ ਲੋਕਾਂ ਨੂੰ, ਪਰ ਲੋਕ ਨਹੀਂ ਬਣਨਾ।
ਪ੍ਰਧਾਨ ਜੀ, ਐਸਜੀਪੀਸੀ ਨੂੰ ਕੀ ਲੋੜ ਹੈ ਜੀ? ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੇ ਲੰਗਰ ਦੇ ਉੱਪਰ ਪਾਬੰਦੀ ਲਾਈ ਹੈ, ਐਸਜੀਪੀਸੀ ਕਿਉਂ ਪਾਬੰਦੀ ਲਾਏਗੀ?
ਉਹ ਇਹਨਾਂ ਦੀ ਬਾਦਲਾਂ ਦੀ ਐਸੀ ਸ਼੍ਰੋਮਣੀ ਕਮੇਟੀ ਆ, ਬਾਦਲ ਆ ਬੀਜੇਪੀ ਦੇ ਨੇ, ਉਸ ਬੰਦ ਤਾਂ ਉਹਨਾਂ ਨੇ ਲੰਗਰ ਕਰਨਾ ਹੀ ਕਰਨਾ ਹਨਾ। ਸਭ ਤੋਂ ਬੰਦ ਕਰਿਆ ਜੋ ਲੰਗਰ ਯੂਨੀਵਰਸਿਟੀ ਦਾ। ਅਸੀਂ ਇਹਨਾਂ ਨੂੰ ਹਿਤੈਸ਼ੀ ਨਾ ਸਮਝੋ, ਬਾਦਲ ਵੀ ਓਨੇ ਹੀ ਘਾਤਕ ਨੇ ਪੰਜਾਬ ਲਈ ਜਿੰਨੇ ਆਪਾਂ ਬੀਜੇਪੀ ਨੂੰ ਮੰਨਦੇ ਆ। ਵੀ ਜਿੰਨੇ ਪੰਜਾਬ ਤੋਂ ਬਾਹਰ ਦੇ ਦਿੱਲੀ ਤੋਂ ਸਰਕਾਰਾਂ ਚੱਲਦੀਆਂ ਨਾ, ਉਹ ਸਾਡੀਆਂ ਨਹੀਂ ਹੋ ਸਕਦੀਆਂ। ਕਾਂਗਰਸ ਦੇ ਵਿੱਚ ਵੀ ਕਦੇ ਇਹੋ ਜਿਹੀ ਗੱਲ ਨਹੀਂ ਹੋਈ, ਹੁਣ ਤੱਕ ਕਿੰਨਾ ਨੁਕਸਾਨ ਹੋ ਗਿਆ ਸਾਡੀ ਪੜ੍ਹਾਈ ਦਾ, ਕਿਤਾਬਾਂ ਦੇ ਵਿੱਚ ਕੀ ਤੋਂ ਕੀ ਲਿਖ ਰਹੇ ਨੇ। ਸੋ ਬਹੁਤ ਵੱਡਾ ਨੁਕਸਾਨ ਹੋਇਆ ਹੋਇਆ ਜੇ ਅਸੀਂ ਸਮਝੀਏ। ਪਰ ਲੋਕ ਪਤਾ ਨਹੀਂ ਫਿਰ ਖਾਲੀ ਤਾਂ ਅਨਪੜ੍ਹ ਨੇ ਜਿਹੜੇ ਉਹ ਪਾਰਟੀਆਂ ਦੀ ਮਦਦ ਕਰ ਰਹੇ ਜਿਹੜੀਆਂ ਸਾਡੇ ਸਿੱਖ ਇਤਿਹਾਸ ਨੂੰ ਮਿਟਾਉਣਾ ਚਾਹੁੰਦੀਆਂ ਨੇ, ਤੇ ਸਮਝੋਂ ਬਾਹਰ ਆ। ਜਿੰਨਾ ਚਿਰ ਉਹਨਾਂ ਨੂੰ ਸਮਝ ਨਹੀਂ ਆਉਂਦੀ, ਮੱਤ ਮਹਾਰਾਜ ਉਹਨਾਂ ਦੀ ਸੁਮੱਤ ਬਖਸ਼ੇ ਤਾਂ ਸਾਡਾ ਪੰਜਾਬ ਦੇ ਵਿੱਚ ਜੋ ਛੋਟੇ ਬੱਚਿਆਂ ਦਾ ਭਵਿੱਖ ਹੈ ਸੁਰੱਖਿਅਤ ਰਹਿ ਸਕਦਾ, ਨਹੀਂ ਪੰਜਾਬ ਪੰਜਾਬ ਰਹਿਣਾ ਨਹੀਂ ਹੈ।
ਪ੍ਰਧਾਨ ਜੀ, ਸ਼੍ਰੋਮਣੀ ਅਕਾਲੀ ਦਲ ਬਾਦਲ ਬਾਰੇ ਤੁਸੀਂ ਕਹਿੰਦੇ ਹੋ ਵੀ ਬਹੁਤ ਘਾਤਕ ਨੇ ਜੀ ਪੰਜਾਬ ਵਾਸਤੇ, ਲੇਕਿਨ ਬਾਦਲ ਸਾਹਿਬ ਨੇ ਤਾਂ ਜੀ ਹੜ੍ਹ ਪੀੜਤਾਂ ਦੇ ਵਾਸਤੇ ਲੱਖਾਂ ਰੁਪਈਆ ਜਿਹੜਾ ਏ ਉਹ ਫੰਡਸ ਦੇ ਰੂਪ ਦੇ ਵਿੱਚ ਹੈਲਪ ਕੀਤੀ ਹੈ ਜੀ ਹੜ੍ਹ ਪੀੜਤਾਂ ਦੀ। ਆਪਾਂ ਵੀਡੀਓਜ਼ ਦੇਖੀਆਂ ਨੇ ਜੀ, ਵਾਇਰਲ ਹੋਈਆਂ ਨੇ ਜੀ।
ਬਾਦਲ ਨੇ ਕੀ ਕੀਤਾ? ਉਹ ਉਹ ਪਿਆ ਕਿਹੜਾ ਸੀ ਭਾਈ? ਉਹ ਵੀ ਤਾਂ ਸ਼੍ਰੋਮਣੀ ਕਮੇਟੀ ਦਾ ਤੇ ਲੋਕਾਂ ਦਾ ਸੀ ਜਿਨ੍ਹਾਂ ਨੇ ਨਸ਼ਾ ਵੇਚਿਆ, ਤੇ ਉਹ ਉਹਨਾਂ ਦਾ ਸੀ। ਅਸੀਂ ਲੋਕ, ਬਾਦਲ ਪੰਜਾਬ ਨੂੰ ਪੱਲਿਓਂ ਕੁਛ ਨਹੀਂ ਦਿੰਦਾ। ਆ ਹੁਣ ਦਰਿਆ ਟੁੱਟਿਆ, ਦਰਿਆ ਤੇ ਸਮਰਾਲੇ ਵਾਲੇ ਵੀਰ ਤੇ ਵੀ ਕਹਿੰਦੇ ਫੰਡ ਗਿਆ, ਸੁਣਦੇ ਆ ਅਸੀਂ। ਯਾਨੀ ਆਪਦੀ ਜੇਬ ਚੋਂ ਕੁਛ ਨਹੀਂ ਲਾਉਂਦਾ, ਲੋਕਾਂ ਤੇ ਲੈ ਕੇ ਲਾਉਂਦਾ, ਲੋਕਾਂ ਤੇ ਹਾਰਦਾ, ਜਾਂ ਸ਼੍ਰੋਮਣੀ ਕਮੇਟੀ ਦਾ ਉਹਨਾਂ ਕੋਲ ਕਬਜ਼ਾ, ਉਹਦਾ ਪੈਸਾ ਲਾਉਂਦੇ ਨੇ। ਖੁਦ ਮੰਨ ਗਏ ਤਾਂ ਵੀ ਉਹਨੇ ਵੀ ਹਾਂ ਜੇ ਬਾਦਲ ਦਿੰਦਾ ਸਾਡਾ ਹੀ ਆ, ਉਹਨਾਂ ਦੀ ਆ। ਸੋ ਉਹਨਾਂ ਨੂੰ ਪੈਸਾ ਪਾਉਣਗੇ ਜੇਬ ਚ, ਬਾਦਲ ਸਾਹਿਬ ਕੱਢਦੇ ਨਹੀਂ। ਪਹਿਲਾਂ ਬੀਬੀ ਕਹਿੰਦੇ ਟੈਚੀਆਂ ਲੈਂਦੇ ਸੀ ਭਰ ਕੇ।